ਸਰ, ਬਰਸਾਤਾਂ ਸ਼ੁਰੂ ਹੋਣ ਵਾਲੀਆਂ ਨੇ, ਨਦੀਆਂ ਨਾਲੇ ਸਫਾਈਆਂ ਨੂੰ ਲੈ ਕੇ ਲੋਕਾਂ ਨੂੰ ਚਿੰਤਾ ਸਤਾ ਰਹੀ ਹੈ ਕਿ ਪਿਛਲੇ ਸਾਲ ਵੀ ਲਾਸ਼ਾਂ ਹੜ੍ਹ ਕੇ ਨਦੀਆਂ 'ਚ ਆਈਆਂ ਸੀ, ਪਰ ਇਸ ਸਾਲ ਫਿਰ ਉਹੀ ਡਰ ਸਤਾ ਰਿਹਾ ਹੈ। ਕੀ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ? ਤੁਹਾਡੇ ਵੱਲੋਂ ਕੀਤੀ ਜਾ ਰਹੀ ਸ਼ੁਰੂਆਤ ਕਿ ਨਹੀਂ?
ਫਲੱਡ ਪ੍ਰੋਟੈਕਸ਼ਨ ਦੀ ਮੀਟਿੰਗ ਸਾਰੇ ਵਿਭਾਗਾਂ ਨਾਲ ਕੀਤੀ ਹੈ।
ਕੁਰਾਲੀ ਤੇ ਨਾਲ ਖਰੜ ਤੇ ਨਵਾਂ ਗਰਾਉਂ, ਇਹਨਾਂ ਦੇ ਨਦੀਆਂ ਦੇ ਨਜ਼ਦੀਕ ਜਿਹੜੇ ਬਿਲਡਰਾਂ ਨੇ ਕਬਜ਼ਾ ਕੀਤਾ ਹੋਇਆ ਹੈ, ਘਰ ਬਣਾਏ ਹੋਏ ਨੇ, ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੇਚਿਆ ਗਿਆ, ਨਦੀਆਂ ਨੂੰ ਨਾਲੇ ਬਣਾ ਦਿੱਤਾ। 12 ਮੰਦਰ ਦਾ ਮਾਮਲਾ, ਪਿਛਲੇ ਦਿਨ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਆਏ ਸੀ, ਉਹਨਾਂ ਦੇ ਲੋਕਾਂ ਦੇ ਘਰ ਨਾ ਧੱਸਣ, ਨਦੀਆਂ ਦੇ ਵਿੱਚ ਨਾ ਰੜਨ, ਲੋਕਾਂ ਦੀ ਜਾਨਾਂ ਬਚ ਸਕਣ, ਤਾਂ ਉਹਨਾਂ ਪੁਆਇੰਟਾਂ ਦੇ ਉੱਤੇ ਪੂਰਾ ਫੋਕਸ ਹੈ ਤੁਹਾਡਾ?
ਅਸੀਂ 500-600 ਥੈਲਾ ਇਹਨਾਂ ਨੇ ਭਰ ਕੇ ਰੱਖ ਲਿਆ।
ਹਾਂਜੀ।
1000 ਥੈਲਾ ਅਸੀਂ ਕੱਲ੍ਹ ਦੁਬਾਰਾ ਹੋਰ ਮੁਹੱਈਆ ਕਰਾਇਆ।
ਪਰਸ ਡੈਮ ਤੇ ਪ੍ਰਸ਼ਾਸਨ ਨਹੀਂ ਪਹੁੰਚਿਆ, ਬਹੁਤ ਜਾਨਵਰ ਮਰੇ ਨੇ ਉੱਥੇ ਬਿਨਾਂ ਪਾਣੀ ਤੋਂ। ਅਜੇ ਵੀ ਸਿਲਟ ਕੱਢਣੇ ਵਾਸਤੇ ਕੋਈ ਪਲਾਨ ਨਜ਼ਰ ਨਹੀਂ ਆ ਰਿਹਾ ਲੋਕਾਂ ਨੂੰ, ਇਸ ਨੂੰ ਲੈ ਕੇ ਲੋਕ ਨਾਰਾਜ਼ ਵੀ ਨਜ਼ਰ ਆ ਰਹੇ ਨੇ ਪ੍ਰਸ਼ਾਸਨ ਤੋਂ ਵੀ, ਸਰਕਾਰਾਂ ਤੋਂ ਵੀ। ਤਾਂ ਇਸ ਨੂੰ ਲੈ ਕੇ ਕੋਈ ਪ੍ਰਪੋਜ਼ਲ ਬਣਾਈ ਹੈ, ਕੋਈ ਮੀਟਿੰਗ ਹੋਈ ਹੈ ਤੁਹਾਡੀ ਸਰਕਾਰ ਨਾਲ ਜਾਂ ਕੋਈ ਅਧਿਕਾਰੀਆਂ ਦੇ ਨਾਲ ਕਿ ਉਸ ਡੈਮ ਦੀ ਸਿਲਟ ਕੱਢੀ ਜਾਵੇ ਅੱਗੇ? ਜਾਂ ਨਵਾਂ ਗਰਾਉਂ ਤੋਂ ਉੱਪਰ ਪਿੰਡ ਨੇ ਜੀ ਟਾਂਡਾ ਮਸੋਲ ਵਾਲੇ, ਤੁਸੀਂ ਵੀ ਵਾਅਦਾ ਕਰਕੇ ਆਏ ਸੀ ਕਿ 15 ਦਿਨ ਦੇ ਵਿੱਚ ਉਹਨਾਂ ਦਾ ਜਿਹੜਾ ਮੁਆਵਜ਼ਾ ਤੇ ਪੁਲਾਂ ਦਾ ਕੰਮ ਸ਼ੁਰੂ ਹੋ ਜਾਏਗਾ। ਕਿੱਥੇ ਅੜਿੱਕਾ ਅੜਿਆ ਹੋਇਆ, ਕਿਉਂ ਨਹੀਂ ਸ਼ੁਰੂ ਹੋਇਆ ਅਜੇ ਤੱਕ? ਬਾਰਿਸ਼ਾਂ ਸ਼ੁਰੂ ਹੋਣ ਵਾਲੀਆਂ ਨੇ, ਪਿਛਲੇ ਸਾਲਾਂ ਦੇ ਵਿੱਚ ਕੀ ਕੀ ਵਾਪਰਿਆ ਹੈ, ਕਈ ਲਾਸ਼ਾਂ ਵੀ ਹੜ੍ਹ ਕੇ ਆਈਆਂ ਸੀ ਨਦੀਆਂ ਦੇ ਵਿੱਚ। ਦੂਜੇ ਪਾਸੇ ਕਈ ਜਗ੍ਹਾ ਕਈ ਕੰਮਾਂ ਦੇ ਐਲਾਨ ਹੋ ਚੁੱਕੇ ਨੇ ਪਰ ਕੰਮ ਸ਼ੁਰੂ ਨਹੀਂ ਹੋਏ। ਇਸ ਨੂੰ ਲੈ ਕੇ SDM ਖਰੜ ਸਾਡੇ ਨਾਲ ਨੇ। ਸਰ, ਬਰਸਾਤਾਂ ਸ਼ੁਰੂ ਹੋਣ ਵਾਲੀਆਂ ਨੇ, ਨਦੀਆਂ ਨਾਲੇ ਸਫਾਈਆਂ ਨੂੰ ਲੈ ਕੇ ਲੋਕਾਂ ਨੂੰ ਚਿੰਤਾ ਸਤਾ ਰਹੀ ਹੈ ਕਿ ਪਿਛਲੇ ਸਾਲ ਵੀ ਲਾਸ਼ਾਂ ਹੜ੍ਹ ਕੇ ਨਦੀਆਂ 'ਚ ਆਈਆਂ ਸੀ, ਪਰ ਇਸ ਸਾਲ ਫਿਰ ਉਹੀ ਡਰ ਸਤਾ ਰਿਹਾ ਹੈ। ਕੀ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ? ਤੁਹਾਡੇ ਵੱਲੋਂ ਕੀਤੀ ਜਾ ਰਹੀ ਸ਼ੁਰੂਆਤ ਕਿ ਨਹੀਂ?
ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਪਰਸੋਂ ਵੀ ਇੱਕ ਫਲੱਡ ਪ੍ਰੋਟੈਕਸ਼ਨ ਦੀ ਮੀਟਿੰਗ ਸਾਰੇ ਵਿਭਾਗਾਂ ਨਾਲ ਕੀਤੀ ਹੈ।
ਹਾਂਜੀ।
ਜਿੱਥੇ ਪਿਛਲੇ ਸਾਲ ਦੇ ਦੌਰਾਨ ਜਿੱਥੇ ਜ਼ਿਆਦਾ ਹੜ੍ਹ ਵਰਗੀ ਸਥਿਤੀ ਬਣੀ ਜਾਂ ਹੜ੍ਹ ਆਏ ਆ ਜਾਂ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਕਿਤੇ ਜਾਨੀ ਮਾਲ ਨੁਕਸਾਨ ਹੋਇਆ, ਕਿਤੇ ਪਬਲਿਕ ਨੂੰ ਘਰਾਂ ਦੇ ਵਿੱਚ ਗਿਆ ਜਾਂ ਆਮ ਪ੍ਰਾਪਰਟੀ ਨੂੰ ਨੁਕਸਾਨ ਹੋਇਆ, ਖੇਤਾਂ ਵਿੱਚ ਪਾਣੀ ਭਰਿਆ, ਜਿਹੜੇ ਉਹ ਪੁਆਇੰਟ ਅਸੀਂ ਕਵਰ ਕਰ ਲਏ, ਆਲਮੋਸਟ ਉੱਥੇ ਕੰਮ ਚੱਲ ਰਿਹਾ।
ਹਾਂਜੀ। ਹਾਂਜੀ।
ਜਿੱਥੇ ਚੱਲ ਰਿਹਾ ਉਹ ਸਾਡਾ 10 ਦਿਨਾਂ ਦੇ ਅੰਦਰ ਮੁਕੰਮਲ ਕਰਨ ਦੀ ਹਦਾਇਤ ਕੀਤੀ ਹੈ।
ਹਾਂਜੀ।
ਅਸੀਂ ਛੇਤੀ ਉਹ ਕੰਮਾਂ ਦੀ ਮੈਂ ਆਪ ਹੀ ਵਿਜ਼ਿਟ ਕਰਨ ਜਾ ਰਿਹਾ। ਅਸੀਂ ਡੇਲੀ ਡੇ ਟੂ ਡੇ ਅਸੀਂ ਹਰ ਇੱਕ ਜਿੱਥੇ ਸਫਾਈ ਚੱਲ ਰਹੀ ਹੈ, ਸਫਾਈ ਦਾ ਕੰਮ ਵੀ ਸਾਡਾ ਚੱਲ ਰਿਹਾ। ਖਰੜ ਦੇ ਵਿੱਚ ਵੀ ਖਾਸ ਕਰਕੇ ਅਸੀਂ ਸਫਾਈ ਦੀਆਂ ਦੋ ਮਸ਼ੀਨਾਂ ਸਾਡੀਆਂ ਚੱਲ ਰਹੀਆਂ।
ਕੁਰਾਲੀ ਤੇ ਨਾਲ ਖਰੜ ਤੇ ਨਵਾਂ ਗਰਾਉਂ, ਇਹਨਾਂ ਦੇ ਨਦੀਆਂ ਦੇ ਨਜ਼ਦੀਕ ਜਿਹੜੇ ਬਿਲਡਰਾਂ ਨੇ ਕਬਜ਼ਾ ਕੀਤਾ ਹੋਇਆ ਹੈ, ਘਰ ਬਣਾਏ ਹੋਏ ਨੇ, ਜਾਣਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੇਚਿਆ ਗਿਆ, ਨਦੀਆਂ ਨੂੰ ਨਾਲੇ ਬਣਾ ਦਿੱਤਾ।
ਹਾਂਜੀ।
12 ਮੰਦਰ ਦਾ ਮਾਮਲਾ, ਪਿਛਲੇ ਦਿਨ ਮੰਤਰੀ ਸਾਹਿਬ ਵੀ ਉੱਥੇ ਜਾ ਕੇ ਆਏ ਸੀ, ਉਹਨਾਂ ਦੇ ਪਿਤਾ ਜੀ ਵੀ, ਵੱਡੀ ਕਾਰਵਾਈ ਵੀ ਕੀਤੀ ਗਈ ਹੈ, ਪਰ ਹੁਣ ਲੋਕਾਂ ਦੇ ਘਰ ਨਾ ਧੱਸਣ, ਨਦੀਆਂ ਦੇ ਵਿੱਚ ਨਾ ਰੜਨ, ਲੋਕਾਂ ਦੀ ਜਾਨਾਂ ਬਚ ਸਕਣ, ਤਾਂ ਉਹਨਾਂ ਪੁਆਇੰਟਾਂ ਦੇ ਉੱਤੇ ਪੂਰਾ ਫੋਕਸ ਹੈ ਤੁਹਾਡਾ?
ਹਾਂਜੀ, ਜਿਹੜਾ ਕੁਰਾਲੀ ਵਾਲਾ ਤੁਸੀਂ ਮੰਦਰ ਦੇ ਨਾਲ ਵਾਲੀ ਕਲੋਨੀ ਦੀ ਇਸ਼ੂ ਆਇਆ ਸੀਗਾ, ਉਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ, ਅਸੀਂ 500-600 ਥੈਲਾ ਇਹਨਾਂ ਨੇ ਭਰ ਕੇ ਰੱਖ ਲਿਆ।
ਹਾਂਜੀ। ਹਾਂਜੀ।
1000 ਥੈਲਾ ਅਸੀਂ ਕੱਲ੍ਹ ਦੁਬਾਰਾ ਹੋਰ ਮੁਹੱਈਆ ਕਰਾਇਆ।
ਠੀਕ ਹੈ।
ਤਾਂ ਜੋ ਬੰਨ੍ਹ ਵੱਡੇ ਤੋਂ ਵੱਡਾ ਮਜ਼ਬੂਤ ਲਗਾ ਕੇ ਉੱਥੇ ਕੰਮ ਚੱਲ ਰਿਹਾ। ਤੋ ਉਹਦੇ ਵੱਡੇ ਤੋਂ ਵੱਡਾ ਵਧੀਆ ਬੰਨ ਸੋਲਿਡ ਅਸੀਂ ਚੀਜ਼ ਲਗਾ ਕੇ, ਤਾਂ ਜੋ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਹੜ੍ਹਾਂ ਦੀ ਜਿਹੜੀ ਹੈ ਮੁੱਖ ਰੱਖਦੇ ਹੋਏ ਅਸੀਂ ਉਹ ਜੇ ਉੱਥੇ ਵੀ ਉਪਰਾਲੇ ਕਰ ਰਹੇ ਹਾਂ। ਸਫਾਈ ਦਾ ਵੀ ਕੁਰਾਲੀ ਸ਼ਹਿਰ ਦੇ ਵਿੱਚ ਵੀ ਚੱਲ ਰਿਹਾ ਕੰਮ। ਇਸੇ ਤਰ੍ਹਾਂ ਹੀ ਨਵਾਂ ਗਾਉਂ ਦੇ ਵਿੱਚ ਵੀ ਮੈਂ ਮੰਡੇ ਨੂੰ ਵਿਜਿਟ ਵੀ ਕਰਨਾ ਅਤੇ ਹਰ ਬੁੱਧਵਾਰ ਮੈਂ ਉੱਥੇ ਰੱਖਿਆ ਵੀ ਹੈ। ਬੁੱਧਵਾਰ ਸਵੇਰੇ 10 ਤੋਂ ਲੈ ਕੇ 1 ਵਜੇ ਤੱਕ ਹਰ ਬੁੱਧਵਾਰ ਅਸੀਂ ਉੱਥੇ ਲੋਕਾਂ ਦੀਆਂ ਸਮੱਸਿਆਵਾਂ ਸੁਣਾਂਗੇ। ਅਸੀਂ ਉੱਥੇ ਕਮੇਟੀ ਦਫ਼ਤਰ ਦੇ ਵਿੱਚ ਬੈਠਿਆ ਕਰਾਂਗੇ ਰੈਗੂਲਰ। ਉੱਥੇ ਬਹੁਤ ਜ਼ਿਆਦਾ ਲੋਕਾਂ ਨੂੰ ਸਮੱਸਿਆਵਾਂ ਆ ਰਹੀਆਂ, ਤਾਂ ਉਹ ਅਸੀਂ ਰੈਗੂਲਰ ਤਾਈ 'ਤੇ ਹਰ ਹਫ਼ਤੇ ਉਹਨੂੰ ਰਿਵਿਊ ਵੀ ਕਰਿਆ ਕਰਾਂਗੇ, ਜਿਹੜੀਆਂ ਜਿਹੜੀਆਂ ਕੰਪਲੇਂਟਸ ਆਉਂਦੀਆਂ ਜਾਂ ਜਿਹੜੀਆਂ ਸਮੱਸਿਆਵਾਂ ਹੈਗੀਆਂ। ਸਾਡਾ ਮੁੱਖ ਮਕਸਦ ਇਹੀ ਹੈ ਵੀ ਅਸੀਂ ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰੀਏ।
ਪਰਸ ਡੈਮ ਤੇ ਪ੍ਰਸ਼ਾਸਨ ਨਹੀਂ ਪਹੁੰਚਿਆ, ਬਹੁਤ ਜਾਨਵਰ ਮਰੇ ਨੇ ਉੱਥੇ ਬਿਨਾਂ ਪਾਣੀ ਤੋਂ। ਅਜੇ ਵੀ ਸਿਲਟ ਕੱਢਣੇ ਵਾਸਤੇ ਕੋਈ ਪਲਾਨ ਨਜ਼ਰ ਨਹੀਂ ਆ ਰਿਹਾ ਲੋਕਾਂ ਨੂੰ, ਜਿਸ ਨੂੰ ਲੈ ਕੇ ਲੋਕ ਨਾਰਾਜ਼ ਵੀ ਨਜ਼ਰ ਆ ਰਹੇ ਨੇ ਪ੍ਰਸ਼ਾਸਨ ਤੋਂ ਵੀ, ਸਰਕਾਰਾਂ ਤੋਂ ਵੀ। ਤਾਂ ਇਸ ਨੂੰ ਲੈ ਕੇ ਕੋਈ ਪ੍ਰਪੋਜ਼ਲ ਬਣਾਈ ਹੈ, ਕੋਈ ਮੀਟਿੰਗ ਹੋਈ ਹੈ ਤੁਹਾਡੀ ਸਰਕਾਰ ਨਾਲ ਜਾਂ ਕੋਈ ਅਧਿਕਾਰੀਆਂ ਦੇ ਨਾਲ ਕਿ ਉਸ ਡੈਮ ਦੀ ਸਿਲਟ ਕੱਢੀ ਜਾਵੇ, ਅੱਗੇ ਜਾਨਵਰਾਂ ਨੂੰ ਬਚਾਇਆ ਜਾ ਸਕੇ?
ਉਹ ਡਿਪਾਰਟਮੈਂਟ ਵੱਲੋਂ ਜਿਹੜਾ ਹੈ, ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਉਹਨਾਂ ਨੇ ਆਪਦੇ ਤੌਰ 'ਤੇ ਉਪਰਾਲੇ ਕੀਤੇ ਜਾ ਰਹੇ ਨੇ। ਸਾਡੇ ਨਾਇਬ ਤਹਿਸੀਲਦਾਰ ਵੀ ਉੱਥੇ ਜਾ ਕੇ ਆਏ ਨੇ, ADC D ਵੀ ਸਾਡੇ ਉੱਥੇ ਵਿਜ਼ਿਟ ਕੀਤੀ ਹੈ ਉਹਨਾਂ ਨੇ, ਵੱਖਰੇ ਤੌਰ 'ਤੇ ਮੀਟਿੰਗਾਂ ਵੀ ਦੋ ਕਰ ਲਈਆਂ। ਤਾਂ ਉਹ ਜਿਹੜੀ ਉਹ ਸਮੱਸਿਆ ਦਾ ਹੱਲ ਕਰਨ ਲਈ ਸੰਬੰਧਿਤ ਮਹਿਕਮੇ ਨੂੰ ਲਿਖ ਕੇ ਵੀ ਭੇਜ ਦਿੱਤਾ ਗਿਆ DC ਸਾਹਿਬ ਵੱਲੋਂ, ਸਪੈਸ਼ਲ ਉਸ ਵੱਲ ਧਿਆਨ ਦਿੱਤਾ ਜਾ ਰਿਹਾ।
STP plant ਦਾ ਅੱਜ ਸ਼ੁਰੂਆਤ ਕੀਤੀ ਹੈ ਨਵਾਂ ਗਰਾਊਂਡ ਦੇ ਵਿੱਚ ਤੁਸੀਂ, ਤਾਂ ਉਸ ਪਲਾਂਟ ਦੇ ਵਿੱਚ ਦੱਸਿਆ ਜਾ ਰਿਹਾ ਕੁਝ ਜਿਹੜੇ ਬੰਦੇ ਜ਼ਮੀਨ ਸੀ ਉਹ ਵੀ ਕੁਝ ਵਿਰੋਧ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਉਸ ਨੂੰ ਲੈ ਕੇ ਕੀ ਲੱਗਦਾ ਕਿ ਕਲੀਅਰ ਹੋ ਜਾਏਗਾ STP plant ਜਿਹੜਾ ਲੱਗ ਜਾਏਗਾ ਨਵਾਂ ਗਰਾਊਂਡ ਦੇ ਵਿੱਚ ਹੁਣ 3 ਏਕੜ ਜ਼ਮੀਨ ਦੇ ਵਿੱਚ ਜਿਹੜਾ ਬਣਾਇਆ ਜਾ ਰਿਹਾ?
ਇਹ ਸ਼ੋਰ ਹੈ ਵੀ STP plant ਅਸੀਂ ਨਵਾਂ ਗਾਉਂ ਨੂੰ ਬਹੁਤ ਜਲਦੀ ਦੇਣ ਜਾ ਰਹੇ ਹਾਂ। ਅੱਜ ਅਸੀਂ ਉਹਦਾ ਕਬਜ਼ਾ ਲੈ ਰਹੇ ਹਾਂ। ਪਹਿਲਾਂ ਕੋਰਟ ਕੇਸ ਹੋਣ ਕਰਕੇ ਜਿਹੜਾ ਉਹ ਰੁਕਿਆ ਹੋਇਆ ਸੀ ਕੰਮ, ਬਟ ਹਾਈ ਕੋਰਟ ਦੇ ਆਦੇਸ਼ 'ਤੇ ਅਸੀਂ ਹੁਣ ਉਹਦਾ ਅੱਜ ਕਬਜ਼ਾ ਕਰ ਵੀ ਲੈ ਲਈ ਹੈ। ਅੱਗੇ ਉਹਨਾਂ ਨੂੰ ਜਲਦੀ ਹੈਂਡਓਵਰ ਕੀਤਾ ਜਾਊਗਾ ਤਾਂ ਜੋ ਜਿਹੜਾ ਇਹਦਾ STP plant ਦਾ ਕੰਮ ਜਲਦੀ ਤੋਂ ਜਲਦੀ ਨਿਪਟਿਆ।
ਨਵਾਂ ਗਰਾਉਂ ਤੋਂ ਉੱਪਰ ਪਿੰਡ ਨੇ ਜੀ ਟਾਂਡਾ ਮਸੋਲ ਵਾਲੇ, ਤੁਸੀਂ ਵੀ ਵਾਅਦਾ ਕਰਕੇ ਆਏ ਸੀ ਕਿ 15 ਦਿਨ ਦੇ ਵਿੱਚ ਉਹਨਾਂ ਦਾ ਜਿਹੜਾ ਮੁਆਵਜ਼ਾ ਤੇ ਪੁਲਾਂ ਦਾ ਕੰਮ ਸ਼ੁਰੂ ਹੋ ਜਾਏਗਾ। ਕਿੱਥੇ ਡਿੱਕਾ ਅੜਿਆ ਹੋਇਆ, ਕਿਉਂ ਨਹੀਂ ਸ਼ੁਰੂ ਹੋਇਆ ਅਜੇ ਤੱਕ? ਲੋਕਾਂ ਦੇ ਸਵਾਲ ਲਗਾਤਾਰ ਹੀ ਖੜੇ ਨੇ, ਲੋਕ ਪੁੱਛ ਰਹੇ ਨੇ ਕਿ ਕਦੋਂ ਪ੍ਰਸ਼ਾਸਨ ਮਸ਼ੀਨਾਂ ਲੈ ਕੇ ਆਏਗਾ, ਕਦੋਂ ਤਿਆਰੀ ਹੋਏਗੀ ਸ਼ੁਰੂ?
ਉਹ ਪਹਿਲਾਂ ਇਲੈਕਸ਼ਨ ਕਰਕੇ ਉਹ ਜਿਹੜਾ PW ਵਿਭਾਗ ਵੱਲੋਂ ਉਹਨਾਂ ਨੂੰ ਵਰਕ ਅਲਾਟ ਹੋ ਚੁੱਕਾ ਹੈ। ਤਾਂ ਉਹ PWD ਵਿਭਾਗ ਕੰਮ ਕਰ ਰਿਹਾ, ਉਹਦੇ 'ਤੇ ਚੱਲ ਰਿਹਾ ਆਲਰੇਡੀ ਜਿੱਥੇ ਪੁਲਾਂ ਦਾ ਕੰਮ ਹੈ। ਜਿੱਥੋਂ ਤੱਕ ਮੁਆਵਜ਼ੇ ਵਾਲਾ ਉਹ ਕੇਸ ਮਾਨਯੋਗ FCR ਸਾਹਿਬ ਵੱਲੋਂ ਉਹਦੇ 'ਤੇ ਕੋਈ ਓਬਜੈਕਸ਼ਨ ਲਗਾਇਆ ਗਿਆ ਸੀਗਾ, ਤੋਂ ਦੁਬਾਰਾ ਨਵੇਂ ਸਿਰੇ ਤੋਂ ਅਸੀਂ ਉਹਨਾਂ ਦਾ ਓਬਜੈਕਸ਼ਨ ਕਲੀਅਰ ਕਰਕੇ ਭੇਜ ਦਿੱਤਾ। ਅਸੀਂ ਜਲਦੀ ਤੋਂ ਜਲਦੀ।
ਲਾਸਟ ਸਵਾਲ ਹੈ ਜੀ, ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ। ਟਾਂਡਾ ਮਸੋਲ ਵਾਲੀ ਗੱਲ ਕਰੀਏ ਜਾਂ ਫਿਰ ਪਰਸ ਤੋਂ ਉੱਪਰ ਛੋਟੀ ਪਰਸ ਦੀ ਗੱਲ ਕਰੀਏ, ਉੱਥੇ ਹੀ ਪਾਣੀ ਟੈਂਕਰ ਨਾਲ ਮੰਗਾਉਣਾ ਪੈ ਰਿਹਾ ਹੈ। ਤਾਂ ਕੋਈ ਟਿਊਬਵੈੱਲਾਂ ਦਾ ਅੱਗੇ ਲੱਗ ਰਿਹਾ ਕਿ ਪ੍ਰਪੋਜ਼ਲ ਰੱਖਿਆ ਜਾ ਰਿਹਾ, ਜਿਸ ਤਰੀਕੇ ਨਾਲ ਲੋਕ ਤਰਾਹ ਤਰਾਹ ਕਰ ਰਹੇ ਨੇ ਬਿਨਾਂ ਪਾਣੀ ਤੋਂ?
ਅਸੀਂ ਉਸੇ ਕਰਕੇ ਹੀ ਮੰਡੇ ਨੂੰ ਅਸੀਂ ਉੱਥੇ ਵਿਜ਼ਿਟ ਕਰਨੀ ਹੈ ਔਰ ਬਾਕੀ ਸਮੱਸਿਆਵਾਂ ਦੇ ਨਾਲ ਨਾਲ ਜਿੱਥੇ ਪਾਣੀ ਵਾਲੀ ਸਮੱਸਿਆ ਉਹ ਵੀ ਅਸੀਂ ਹੱਲ ਕਰਾਂਗੇ। ਜਿੱਥੇ ਜਿੱਥੇ ਲੋੜ ਹੈਗੀ ਹੈ ਮਹਿਕਮੇ ਵੱਲੋਂ ਪ੍ਰਪੋਜ਼ਲ ਬਣਵਾ ਲਾਂਗੇ। ਬਿਜਲੀ ਦੀ ਵੀ ਸਮੱਸਿਆ ਆ ਰਹੀ ਹੈ ਜੋ ਮੇਰੇ ਧਿਆਨ 'ਚ ਆਇਆ ਗਿਆ ਸੀ, ਪਾਣੀ ਵਾਲਾ, ਪੀਣ ਵਾਲੇ ਵੀ ਦੋ ਟਿਊਬਵੈੱਲ ਹੈਗੇ ਆ ਜਿਹੜੇ ਉਹ ਅਸੀਂ ਜਲਦੀ ਚਾਲੂ ਕਰਾ ਰਹੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ SDM ਖਰੜ, ਜਿਨ੍ਹਾਂ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਕਈ ਸਵਾਲ ਕਾਫੀ ਦਿਨਾਂ ਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਸੀ, ਪਰ ਅੱਜ SDM ਸਾਹਿਬ ਨਾਲ ਪੂਰੀ ਖੁੱਲ੍ਹ ਕੇ ਗੱਲਬਾਤ ਹੋਈ ਹੈ ਤਾਂ ਕਲੀਅਰ ਕਰ ਦਿੱਤਾ ਹੈ ਕਿ ਕਿਹੜੀ ਸਮੱਸਿਆ ਕਿੱਥੇ ਰੁਕੀ ਹੋਈ ਹੈ, ਕਿਸ ਤਰੀਕੇ ਨਾਲ ਉਸ ਨੂੰ ਹੱਲ ਕਰਨਾ ਹੈ। ਤਾਂ SDM ਖਰੜ ਵੱਲੋਂ ਵਾਅਦਾ ਕੀਤਾ ਹੈ, ਪਰ ਵਾਅਦੇ ਦੇ ਉੱਤੇ ਕਿੰਨਾ ਕੁ ਸਰਕਾਰਾਂ ਜਿਸ ਤਰ੍ਹਾਂ ਇੱਕ ਨਾਲ ਕਹਿੰਦੀਆਂ ਨੇ ਪੂਰਾ ਉਤਰਦੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।